ਤੁਸੀਂ ਤੱਥ ਦੇਖੋ ਵੀ ਤੱਥ ਕੀ ਨੇ ਸਾਡੇ ਕੋਲ ਪਏ। ਤੱਥ ਦੇ ਆਧਾਰ ਤੇ ਇਤਿਹਾਸ ਚਾਹੀਦਾ, ਤੱਥ ਦੇ ਆਧਾਰ ਤੇ ਫੈਸਲਾ ਲੈਂਦੀ ਹੈ ਅਦਾਲਤ। ਵੀ ਜੇ ਨਹੀਂ ਉਹ ਕੁੜੀ ਤੁਸੀਂ ਮਾਰੀ, ਤੁਹਾਡੇ ਮੋਬਾਈਲ ਕਿੱਥੇ ਨੇ? ਮੋਬਾਈਲ ਲੈ
ਹਾਂਜੀ।
ਅਰੂਸ਼ੀ ਦਾ ਜਿਹੜਾ ਕਤਲ ਹੈ, ਅਰੂਸ਼ੀ ਦਾ ਮੋਬਾਈਲ ਕਿੱਥੇ ਗਿਆ?
ਹਾਂਜੀ।
ਤੇਰਾ ਮੋਬਾਈਲ ਕਿੱਥੇ ਗਿਆ? ਕਿਉਂ ਨਹੀਂ ਦਿੰਦੇ ਤੁਸੀਂ ਮੋਬਾਈਲ? ਸ਼ੱਕ ਤਾਂ ਪਈ ਨਾ।
ਆਓ ਅਗਲਾ ਕੀ ਕਹਿੰਦਾ, ਗਵਾਹ ਕੀ ਕਹਿੰਦੇ ਨੇ, ਗੱਲ ਦਾ ਤੱਥ ਕੀ ਨੇ?
ਤੱਥ ਕੀ ਹੈ? ਜੇ ਤੁਸੀਂ ਨਹੀਂ ਹੈਗੇ, ਕਿਉਂ ਚਲੇ ਗਏ ਮੋਬਾਈਲ ਤੁਹਾਡੇ? ਜਿਹੜੇ ਚੱਲਦੇ ਰਹੇ ਨੇ ਕਤਲ ਤੱਕ, ਕਤਲ ਤੇ ਬਾਅਦ ਤੱਕ ਵੀ ਚੱਲਦੇ ਰਹੇ ਨੇ,
ਕਰਦੇ ਰਹੇ। ਹੂੰ।
ਹੁਣ ਕਿਉਂ ਨਹੀਂ ਹੈ? ਕਿਉਂ ਤੁਸੀਂ ਦੇ ਨਹੀਂ ਰਹੇ?
ਹੂੰ।
ਇਹਨਾਂ ਦਾ ਕਤਲ ਤੁਸੀਂ ਕੀਤਾ। ਜੇ ਸੱਚੇ ਹੋਣਾ ਆ ਪਿਆ ਜੀ ਮੋਬਾਈਲ ਚੱਕੋ। ਜੇ ਉਹਦੇ ਵਿੱਚ ਕੋਈ ਗੜਬੜ ਹੈ ਤਾਂ ਹੀ ਨਹੀਂ ਦੇ ਰਹੇ ਨਾ।
ਹੂੰ।
ਤੱਥ ਆਪਣੀ ਜਗ੍ਹਾ ਕਹਾਣੀ ਬਿਆਨ ਕਰ ਦਿੰਦੇ,
ਹੂੰ।
ਹੂੰ।
ਤੱਥ ਤਾਂ ਕਹਾਣੀ ਬਿਆਨ ਕਰ ਦਿੰਦੇ।
ਹੂੰ।
ਅਦਾਲਤਾਂ ਇਹਨਾਂ ਤੱਥਾਂ ਦੇ ਆਧਾਰ ਤੇ ਜੱਜਮੈਂਟ ਲੈਂਦੀਆਂ।
ਐਵੇਂ ਤਾਂ ਨਹੀਂ ਫੜੇ ਉਹ ਵਜ੍ਹਾ।
ਹਾਂਜੀ ਹਾਂਜੀ।
ਸਮਝਿਆ ਨਹੀਂ? ਤੱਥ ਤੱਕ ਪਹੁੰਚਣ ਵਾਸਤੇ ਬੁੱਧੀ ਦੀ ਲੋੜ ਹੈ। ਸਿੱਖਾਂ ਨੂੰ ਬੁੱਧੀ ਦੀ ਲੋੜ ਨਹੀਂ ਹੈ ਹੁਣ ਬਹੁਤ ਦੇਰ ਤੋਂ,
ਤਾਂ ਇਹ ਕਹਿੰਦਾ ਜੇ ਕੁੜੀ ਆਪਣੀ ਕੁੜੀ ਆਪੇ ਮਾਰਨੀ ਤੇ ਬੁੱਧੀ ਗੱਲ ਹੈ,
ਬਹੁਤ ਦੇਰ
ਹਾਂਜੀ
ਤੱਥ ਹੈ ਨਹੀਂ ਤੱਥ ਹੈ।
ਬਹੁਤ ਦੇਰ ਤੋਂ ਕਹਿੰਦੇ ਇਹਨਾਂ ਖਾਤਰ ਪਤਾ ਕੀ ਸੀ?
ਹਾਂਜੀ, ਐਸਾ ਵੀ ਹੈ।
ਹਾਂ।
ਇਹਨਾਂ ਖਾਤਰ ਹਿੰਦੂ ਇਹ ਕਹਿੰਦੇ ਨੇ ਅਕਲ ਕੌਣ ਕੁੱਤੀ ਜਿਹੜੀ ਸਾਡੇ ਨੇੜੇ ਆਵੇ।
ਹੂੰ।
ਹਾਂਜੀ।
ਸਿੱਖਾਂ ਖਾਤਰ ਇਹ ਮਸ਼ਹੂਰ ਹੈ ਵੀ ਅਕਲ ਕੌਣ ਕੁੱਤੀ ਜਿਹੜੀ ਸਾਡੇ ਨੇੜੇ ਆ ਜਾਵੇ।
ਹਾਂ।
ਜਿਨ੍ਹਾਂ ਦੇ ਗੁਰੂ ਇਹੋ ਜਿਹੇ ਤੇ ਧਰਮ ਨੀਤੀ, ਯੁੱਧ ਨੀਤੀ ਔਰ ਰਾਜਨੀਤੀ ਨਿਪੁੰਨ ਤੇ ਉਹਨਾਂ ਦੇ ਸਿੱਖ ਇਹੋ ਜਿਹੇ ਨੇ।
ਸਿੱਖ ਹੈ
ਗੱਲਾਂ ਕਰਨੇ ਬੜੇ ਬੜੇ।
ਅਕਲੀ ਬਾਹਰ ਹੈ, ਅਕਲੀ ਬਾਹਰ ਹੈ।
ਹੈਂ ਹਾਂ, ਸਿੱਖ ਇਹੋ ਜਿਹੇ ਨੇ, ਗੱਲਾਂ ਬੜਬੜੀਆਂ ਕਰਦੇ ਨੇ, ਪੱਲੇ ਕੱਖ ਨਹੀਂ। ਅਜੋ ਧਰਮ ਨੀਤੀ, ਯੁੱਧ ਨੀਤੀ, ਰਾਜਨੀਤੀ ਅਕਾਲੀ ਫੂਲਾ ਸਿੰਘ ਵੇਲੇ ਖਤਮ ਹੋ ਗਈ ਸੀ। ਅਕਾਲੀ ਫੂਲਾ ਸਿੰਘ ਉਹ ਧਰਮ ਨੀਤੀ ਸੀ, ਰਾਜਨੀਤੀ ਔਰ ਯੁੱਧ ਨੀਤੀ ਦੋਏ ਨਹੀਂ ਸੀ। ਯੁੱਧ ਨੀਤੀ ਵੀ ਸੀ, ਕੋਈ 12 ਖਾਨੇ ਰਹਿ ਗਈ।
ਹੂੰ। ਘਟਣ ਲੱਗੇ।
ਯੁੱਧ ਨੀਤੀ 12 ਖਾਨੇ ਰਹਿ ਗਈ, ਸਿੱਧੇ ਪੈਣ ਲੱਗੇ ਸੀ, ਨੁਕਸਾਨ ਜ਼ਿਆਦਾ ਹੋ ਜਾਂਦਾ ਸੀ।
ਅੱਛਾ, ਇਹ ਵੀ ਯੁੱਧ ਨੀਤੀ 'ਚ ਮਾਰ ਸੀ,
ਹਾਂ, ਨੁਕਸਾਨ ਜ਼ਿਆਦਾ ਹੋ ਜਾਂਦਾ ਸੀ। ਅਕਾਲੀ ਫੂਲਾ ਸਿੰਘ ਦੀ ਆਪਣੀ ਸ਼ਹੀਦੀ ਦਾ ਕਾਰਨ ਯੁੱਧ ਨੀਤੀ ਨਹੀਂ ਸੀ ਆਉਂਦੀ, ਤਾਂ ਸੀ ਘਾਟ ਸੀ ਯੁੱਧ ਨੀਤੀ।
ਘਾਟ ਸੀ।
ਜਿਵੇਂ ਕਿਲ੍ਹਾ ਘੇਰਿਆ ਸੀ, 2 ਮਹੀਨੇ ਇੰਤਜ਼ਾਰ ਕਰਦੇ ਆਪੇ ਬਾਹਰ ਆ ਜਾਂਦੇ ਹੋ। ਯੁੱਧ ਨੀਤੀ ਦੀ ਘਾਟ ਸੀ। ਮਨ ਦਾ ਕਾਹਲਾ ਪੈਣਾ ਯੁੱਧ ਨੀਤੀ ਦੀ ਘਾਟ ਹੁੰਦੀ।
ਅੱਛਾ।
ਹੁਣ ਉਹਦਾ ਮਨ ਕਾਹਲਾ ਪੈ ਗਿਆ ਸਪੋਕਸਮੈਨ ਦਾ, ਮਾਰ ਖਾ ਗਿਆ, ਖਾ ਗਿਆ ਨਾ ਮਾਰ, ਪੱਲੇ ਕੁਛ ਹੈ ਨਹੀਂ ਸੀ, ਕਾਹਲਾ ਪੈ ਗਿਆ।
ਹੂੰ।
ਮੈਂ ਮਾਰਦਾ ਮਾਰਦਾ ਦਿੱਲੀ ਚਲੇ ਜਾਵਾਂ, ਗਾਹਾਂ ਟੱਕਰੇ ਤਾਂ ਆਪਣੇ ਘਰ 'ਚ ਘਰ ਗਿਆ। ਘਰ ਦੇ ਦੇਹਲੀਆਂ ਚੋਂ ਬਾਹਰ ਨਹੀਂ ਨਿਕਲਣ ਦਿੱਤਾ ਅਗਲੇ ਨੇ, ਦਿੱਲੀ ਤੱਕ ਹੀ ਜਾਣਾ ਸੀ। ਆਪਣੀ ਦੇਹਲੀਆਂ ਦੇ ਅੰਦਰ ਹੀ ਘੇਰ ਲਿਆ, ਘਿਰ ਗਿਆ ਆਪਣੀਆਂ ਗਲਤੀਆਂ। ਕਾਲਾ ਅਫਗਾਨਾ ਯੁੱਧ ਨੀਤੀ ਤੇ ਜੇ ਜਾਣਦਾ ਹੁੰਦਾ ਮਾਰ ਕਿਉਂ ਖਾਂਦਾ? ਕੁੱਟ ਖਾ ਕੇ ਚੁੱਪ ਕਰਕੇ ਬਹਿ ਗਿਆ। ਯੁੱਧ ਨੀਤੀ ਦੀ ਘਾਟ ਸੀ, ਤਿੰਨਾਂ ਹੀ ਗੱਲਾਂ ਦੀ ਘਾਟ ਸੀ। ਯੁੱਧ ਨੀਤੀ 'ਚ ਆਪਣੇ ਹਥਿਆਰ ਮੇਰੇ ਕੋਲ ਕਿੰਨੇ ਨੇ ਮਾਲਕ, ਦੂਜੇ ਕੋਲ ਕਿੰਨੇ ਨੇ, ਜੇ ਇਹਦੀ ਕੈਲਕੂਲੇਸ਼ਨ ਤੁਹਾਡੇ ਕੋਲ ਹੈ, ਯੁੱਧ ਨੀਤੀ ਕਿੱਥੇ? ਯੁੱਧ ਨੀਤੀ ਦੇ ਵਿੱਚ ਹੈ।
ਆ ਵੀ ਅਗਲੇ ਤਾਕਤ ਕਿੰਨੀ ਹੈ, ਅਗਲਾ
ਮੇਰੀ ਤਾਕਤ ਕਿੰਨੀ ਹੈ, ਅਗਲੇ ਦੀ ਤਾਕਤ ਕਿੰਨੀ ਹੈ, ਇਹਦੀ ਕੈਲਕੂਲੇਸ਼ਨ ਨਹੀਂ ਜੇ ਤੁਹਾਨੂੰ ਪਤਾ, ਯੁੱਧ ਨੀਤੀ ਕਿੱਥੇ ਹੈ ਤੁਹਾਡੇ ਕੋਲ?
ਜਾ ਕੇ ਭਿੜੋਗੇ ਨੁਕਸਾਨ ਕਰਾਂਗੇ ਆਪਣਾ।
ਮੇਰੇ ਕੋਲ ਗਿਆਨ ਕਿੰਨਾ, ਅਗਲੇ ਕੋਲ ਕਿੰਨਾ, ਜੇ ਇਹਦਾ ਤੁਹਾਡੇ ਕੋਲ ਮੀਟਰ ਨਹੀਂ ਹੈਗਾ, ਤੁਸੀਂ ਤਾਂ ਮਾਰੇ ਪਏ ਹੋ।
ਮਾਰ ਖਾ ਜਾਓਗੇ, ਚਰਚਾ ਜੀ ਮਾਰ ਖਾ ਕੇ ਆ ਜਾਂਗੇ।
ਚਾਚੇ ਮਾਰ ਖਾ ਕੇ ਆ ਜਾਓਗੇ ਤੁਸੀਂ ਘਰ ਨੂੰ।
ਰਾਜਨੀਤੀ ਵੀ ਨਹੀਂ ਇਦਾਂ ਹੁੰਦੀ।
ਰਾਜਨੀਤੀ ਵੀ ਨਹੀਂ ਏਦਾਂ ਹੁੰਦੀ। ਤਾਂ ਹੀ ਤਾਂ ਮੈਂ ਕਹਿੰਦਾ ਕਲਾਸਾਂ ਲਾਇਆ ਕਰੋ। ਉਹਨੂੰ ਕਹਿ ਬਾਬੇ ਨੂੰ, ਤੂੰ ਲਾ ਦਿਆ ਕਰ ਕਲਾਸਾਂ ਦੀ, ਦੀ ਗੱਲ ਤਾਂ ਯਾਦ ਰਹਿ ਜਾਂਦੀ ਹੈ, ਪਰ ਤੇਰੀ ਮੰਨਦੇ ਕਦ ਰਹੇ ਹੋ?
ਬੜੀ ਮੋਟੀ
ਇਹਨੂੰ ਤਾਂ ਇਹ ਮੰਨਦੇ ਨੇ ਵੀ ਇਹਦਾ Gurbani ਵਾਲੇ ਹੋਈ ਨੇ।
ਆਪਣਾ ਹੀ ਹੈ।
ਰਾਮ ਖੇਪ ਨਿਭਾਹੀ ਬਹੁਤ ਲਾਭ, ਘਰ ਆਏ ਪਤਵੰਤ।
ਵੀ ਪਿੱਛੇ ਤੇ ਪੜ੍ਹਨਾ। ਖਰੀ ਕਿਰਪਾ ਜਿਹੜੀ ਹੈ ਕਿੱਥੋਂ?
ਖਰੀ ਕਿਰਪਾ ਠਾਕੁਰ ਭਈ, ਆਨੰਦ ਸੁਖ ਵਿਸਰਾਮ।
ਖਰੀ ਕਿਰਪਾ ਠਾਕੁਰ ਭਈ। ਖਰੀ ਕਿਰਪਾ ਹੁੰਦਾ ਸੱਚੀ ਕਿਰਪਾ। ਜਿਹਨੂੰ ਅਸੀਂ ਸੱਚਾ ਕਹਿੰਦੇ ਹਾਂ, ਉਹਨੂੰ ਖਰਾ ਕਹਿੰਦੇ ਹਾਂ। ਤੇ ਆਦਮੀ ਸੱਚਾ ਹੈ ਜਾਂ ਖਰਾ ਹੈ, ਇੱਕੋ ਹੀ ਗੱਲ। ਖਰੇ ਖਜ਼ਾਨੇ ਪਾਏ, ਸੱਚੇ ਖਜ਼ਾਨੇ ਪਾਏ।
ਖਰਾ ਤੇ ਖੋਟਾ ਦੋ ਚੀਜ਼ਾਂ ਨੇ।
ਹਾਂ, ਖੋਟਾ ਖੋਟਾ ਝੂਠਾ ਹੈ, ਖਰਾ ਸੱਚਾ ਹੈ।
ਹਾਂਜੀ, ਖਰਾ ਸੱਚਾ ਹੈ।
ਖਰੀ ਕਿਰਪਾ ਠਾਕੁਰ ਭਈ। ਠਾਕੁਰ ਦੀ ਕਿਰਪਾ ਖਰੀ ਕਿਉਂ ਹੈ? ਠਾਕੁਰ ਦੀ ਕਿਰਪਾ ਹੀ ਖਰੀ ਕਿਰਪਾ ਹੁੰਦੀ ਹੈ। ਠਾਕੁਰ ਜੋ ਕਿਰਪਾ ਕਰ ਦਵੇ, ਉਹਨੂੰ ਕੋਈ ਰੋਕ ਨਹੀਂ ਸਕਦਾ, ਉਹ ਹੋ ਜਾਂਦੀ। ਕਿਸੇ ਦੀ ਉਹ ਮੁਹਤਾਜ ਨਹੀਂ, ਕੋਈ ਉਹਨੂੰ ਰੋਕ ਨਹੀਂ ਸਕਦਾ, ਕਿਉਂਕਿ ਜੋ ਠਾਕੁਰ ਚਾਹੁੰਦਾ ਹੋ ਜਾਂਦਾ, ਕੋਈ ਰੁਕਾਵਟ ਨਹੀਂ। ਇਸ ਕਰਕੇ ਖਰੀ ਕਿਰਪਾ। ਆਦਮੀ ਦੀ ਕਿਰਪਾ ਖਰੀ ਕਿਰਪਾ ਨਹੀਂ। ਆਦਮੀ ਪਹਿਲਾਂ ਤਾਂ ਕੋਈ ਕਿਰਪਾ ਕਰ ਸਕਦਾ ਨਹੀਂ ਵਿਚਾਰਾ।